ਤਾਂ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨੇ, ਉਹਨਾਂ ਦੀਆਂ ਕੀ ਕੀ ਫੀਲਿੰਗਸ ਹੈ, ਉਹ ਕਿੰਨਾ ਕੁ ਆਪਣੀ ਕੌਮ ਬਾਰੇ ਸੋਚਦੇ ਹੈ, ਕੀ ਜਜ਼ਬਾ ਰੱਖਦੇ ਹੈ, ਕਿੰਨਾ ਕੁ ਪਿਆਰ ਹੈ, ਕਿੰਨਾ ਆਪਣੇ ਵਿਰਸੇ ਨਾਲ ਜੁੜੇ ਹੋਏ ਹੈ, ਸ਼ਾਇਦ ਉਹ ਆਪ ਸਭ ਜਾਣਦੇ ਨੇ। ਇੱਥੇ ਨੌਜਵਾਨਾਂ ਨੂੰ ਮਿਲਿਆ ਔਰ ਉਹਨਾਂ ਨੌਜਵਾਨਾਂ ਦੇ ਨਾਲ ਮੈਂ ਸਿੱਧੀ ਹੀ ਆਪ ਜੀ ਦੀ ਮੁਲਾਕਾਤ ਕਰਵਾਉਣਾ ਚਾਹੁੰਦਾ।
jamshedpur ਤੇ ਜਿੰਨੇ ਵੀ ਸਾਡੇ ਸਿੱਖ ਵੀਰ ਹੈਗੇ ਆ, ਬਹੁਤ ਘੱਟ ਸਮੇਂ ਤੇ ਸਿੱਖੀ ਪਾਸੇ ਜੁੜੇ ਨੇ।
ਸਾਡਾ ਜਿਹੜਾ ਪਿਛੋਕੜ ਰਿਹਾ ਵਾ ਵੀਰ ਜੀ, ਉਹ ਥੋੜਾ ਗਰੀਬੀ 'ਚ ਰਿਹਾ ਵਾ।
ਪਹਿਲਾਂ ਮੈਂ ਮੁੰਨਾ ਸੀ, ਮੈਨੂੰ ਸਿੱਖੀ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਅਸੀਂ ਗਲਤ ਰਸਤੇ ਪਾਸੇ ਚੱਲ ਰਹੇ ਸੀ ਗਲਤ ਮਾਨੇ ਕੀ ਨਸ਼ੇ ਉਸੇ ਕਰਦੇ ਸੀ।
ਜੀ।
ਬਟ ਸਾਡੇ ਨਾਲ ਜਿਹੜੀ ਸੰਗਤ ਮਿਲੀ, ਸਾਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਾਥ ਮਿਲਿਆ, ਅਸੀਂ ਉਹਦੇ ਕਰਕੇ ਇੱਥੇ ਜਿੰਨੇ ਵੀ ਵੀਰ ਹੈਗੇ ਆ, ਸਾਰੇ ਮਤਲਬ ਸਿੱਖੀ ਤੇ ਸਿੱਖੀ ਪਾਸੇ ਮੁੜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਵੇਲੇ ਅਸੀਂ ਆ ਝਾਰਖੰਡ ਦੇ ਵਿੱਚ ਟਾਟਾ ਨਗਰ ਵਿੱਚ।
ਹੁਣ ਅਸੀਂ ਆਪਣੀ ਮਿਹਨਤ, ਆਪਣੀ ਤਾਕਤ ਦੇ ਨਾਲ ਥੋੜਾ ਜਿਹਾ ਅੱਗੇ ਵਧੇ ਹਾਂ ਵੀਰ ਜੀ।
ਮੈਨੂੰ ਹਾਲੇ ਵੀ ਆਪਣੇ ਆਪ 'ਤੇ ਬਹੁਤ ਅਫਸੋਸ ਹੁੰਦਾ ਹੈ ਇਸ ਗੱਲ ਨੂੰ ਲੈ ਕੇ ਕਿ ਸ਼ਾਇਦ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਸੀ ਜਿਹੜਾ ਮੈਂ ਪਹਿਲਾਂ ਨਹੀਂ ਸਮਝ ਸਕਿਆ।
ਤੇ ਫਿਰ ਮੈਂ ਕੋਸ਼ਿਸ਼ ਕੀਤੀ ਕਿ ਮੈਂ ਗੁਰੂ ਕੋਲ ਨੇੜੇ ਹੋ ਕੇ ਪੁੱਛਾਂ ਕਿ ਗੁਰੂ ਸਾਹਿਬ, ਮੈਂ ਇਹ ਜੋ ਕਰ ਰਿਹਾ ਵਾਂ, ਇਹ ਸਹੀ ਹੈ ਜਾਂ ਗਲਤ ਹੈ?
ਬਹੁਤ ਪਿੱਛੇ ਸੀ ਮੈਂ, 25 ਸਾਲ ਬੈਕ ਰਹਿ ਗਿਆ ਮੈਂ। 5 ਸਾਲ ਹੋਇਆ ਜਿਹੜਾ ਮੈਂ ਹੁਣ ਅਗਾੜੀ ਆ ਰਿਹਾ।
ਇਹ ਵਧਣ ਤੋਂ ਬਾਅਦ ਸਾਨੂੰ ਇਦਾਂ ਲੱਗਿਆ ਕਿ ਨਹੀਂ, ਗੁਰੂ ਪ੍ਰਤੀ ਸਾਡੀ ਕੁਛ ਜ਼ਿੰਮੇਵਾਰੀ ਹੈਗੀ।
ਫਿਰ ਗੁਰੂ ਸਾਹਿਬ ਨੇ ਸਮਝਾਇਆ ਕਿ ਜੋ ਕੰਮ ਅਸੀਂ ਕਰ ਰਹੇ ਹਾਂ, ਇਹ ਗੁਰਮਤ ਨਹੀਂ ਹੈ। ਗੁਰਮਤ ਇਹ ਨਹੀਂ, ਗੁਰਮਤ ਸਾਨੂੰ ਚੀਜ਼ ਸਿਖਾਉਂਦੀ ਹੈ, ਪਹਿਲੇ ਪੜ੍ਹੋ ਤੇ ਵਿਚਾਰੋ।
ਅਸੀਂ ਕੀ ਕਰਦੇ ਸੀ ਪਹਿਲਾਂ, ਗੁਰੂ ਗ੍ਰੰਥ ਨੂੰ ਅਸੀਂ ਮੂਰਤੀ ਸਮਝਦੇ ਸੀ ਵੀਰ ਜੀ। ਅਸੀਂ ਗੁਰਦੁਆਰੇ ਤੇ ਜਾਂਦੇ ਸੀ ਵੀਰ ਜੀ, ਲੇਕਿਨ ਅਸੀਂ ਮੂਰਤੀ ਸਮਝ ਕੇ ਉਹਦੀ ਪੂਜਾ ਕਰਦੇ ਸੀ।
ਦਿੱਲੀ ਗਿਆ ਤੇ ਮੈਨੂੰ ਹਰ ਘਰ ਦੇ ਵਿੱਚ, ਸਿੱਖਾਂ ਦੇ ਘਰ ਦੇ ਵਿੱਚ ਇੱਕ ਮੂਰਤੀ ਮਿਲਦੀ ਹੈ ਕਿਸੇ ਦੇਵੀ ਦੇਵਤੇ ਦੀ, ਕੋਈ ਐਸੀ ਮੂਰਤੀ ਜਿਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ।
ਹੁਣ ਸਾਨੂੰ ਸੋਝੀ ਆਈ ਹੈ ਕਿ ਨਹੀਂ, ਇਹ 'ਚ ਜ਼ਮੀਨ ਆਸਮਾਨ ਦਾ ਫਰਕ ਹੈ ਵੀਰ ਜੀ। ਇੱਕ ਮੂਰਤੀ ਸਾਨੂੰ ਕੁਝ ਨਹੀਂ ਦੇ ਸਕਦੀ, ਲੇਕਿਨ ਸਾਨੂੰ ਗੁਰੂ ਗ੍ਰੰਥ ਸਾਨੂੰ ਜੀਵਨ ਜਾਚ ਦੀ ਗੱਲ ਸਮਝਾਉਂਦਾ ਹੈ ਵੀਰ ਜੀ।
jamshedpur ਦੀ ਤੇ ਖੈਰ ਚਲੋ ਬਹੁਤ ਪ੍ਰੋਗਰੈਸ ਹੈ, ਸੁਧਾਰ ਹੈ, ਪਰ ਸਭ ਤੋਂ ਜ਼ਿਆਦਾ ਧਿਆਨ ਮੇਰਾ ਦਿੱਲੀ ਤੇ ਪੰਜਾਬ ਵੱਲ ਜਾਂਦਾ ਹੈ। ਪੰਜਾਬ ਦੇ ਵਿੱਚ ਹਾਲਾਤ ਕਾਫੀ ਖਰਾਬ ਨੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਪਣੇ ਸਿੱਖੀ ਸਰੂਪ ਦੇ ਵਿੱਚ ਵਾਪਸ ਆਉਣ।
ਪੰਜਾਬ 'ਤੇ ਸਾਨੂੰ ਜੋ ਕਿ ਇਕਜੁੱਟਤਾ ਚਾਹੀਦੀ ਹੈ, ਸਾਰੇ ਜਿਹੜੇ ਵੀਰ ਆ ਡੇਰੇ ਡੂਰੇ ਛੱਡ ਕੇ ਸਿਰਫ ਇੱਕ ਅਕਾਲ ਪੁਰਖ ਵੱਲ ਜੁੜੇ।
ਅਸੀਂ ਪੰਜਾਬ ਤੋਂ ਬਾਹਰ ਰਹਿੰਦੇ ਹਾਂ ਵੀਰ ਜੀ, ਲੇਕਿਨ ਸਾਡੀ ਸੋਚ ਪੰਜਾਬ ਵਾਸਤੇ ਉਹ ਆ ਕਿ ਪੰਜਾਬ ਖਾਲੀ ਸਿੱਖ ਨਜ਼ਰ ਆਉਂਦੇ ਆ।
ਡੇਰੇ ਜਿਹੜੇ ਪੰਜਾਬ 'ਚ ਥਾਂ ਥਾਂ ਖੁੱਲ੍ਹ ਗਏ ਨੇ।
ਲੇਕਿਨ ਜਦੋਂ ਅਸੀਂ ਉੱਥੇ ਜਾਂਦੇ ਆ, ਸਿੱਖੀ ਸਰੂਪ ਨਹੀਂ ਰਹਿੰਦਾ ਵੀਰ ਜੀ, ਇਸ ਕਰਕੇ ਸਾਡਾ ਮਨ ਦੁਖਦਾ ਵਾ।
ਜਿਸ ਦਿਨ ਉੱਥੇ ਦੇ ਨੌਜਵਾਨ ਮੁੰਡੇ ਇੱਕ ਫੈਸਲਾ ਕਰ ਲੈਣ ਕਿ ਸਾਡਾ ਲੜ ਕੇਵਲ ਗੁਰੂ ਗ੍ਰੰਥ ਸਾਹਿਬ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵਿਚਾਰ ਕੇ ਪੜ੍ਹਾਂਗੇ, ਜਿਸ ਦਿਨ ਉਹ ਚੀਜ਼ ਸਮਝ ਅੰਦਰ ਆ ਗਈ ਉਹਨਾਂ ਨੂੰ, ਨੌਜਵਾਨਾਂ ਨੂੰ, ਤੇ ਮੈਨੂੰ ਲੱਗਦਾ 100% ਉਹ ਬਦਲਾਅ ਜ਼ਰੂਰ ਆਏਗਾ।